ਦੂਸਰੇ ਪਾਸੇ ਮੱਲ ਕਹਿੰਦੇ ਇਸ ਵੇਲੇ ਅਸ਼ੀਸ਼ ਝੱਜਰ ਅਖਾੜਾ ਮਾਮੂਪੁਰ ਦੇ ਦਰਮਿਆਨ ਵੱਡੀ ਕੁਸ਼ਤੀ ਦੀ ਸ਼ੁਰੂਆਤ ਹੋ ਚੁੱਕੀ ਹੈ। ਵਿਸ਼ਾਲ ਪਹਿਲਵਾਨ ਜੀ ਰੋਹਤਕ ਦੇ ਨਾਲ ਤਾਲਬ ਪਹਿਲਵਾਨ ਜੀ ਬਾਬਾ ਫਲਾਈ ਵਿੱਚ ਆਓ।
ਹਰਨ ਤੋਂ ਨਹੀਂ ਡਰੀਦਾ ਹੁੰਦਾ, ਵੱਡਾ ਮਾਲਿਆ ਤੂੰ ਕਿਤੇ ਮਾੜੇ ਮੋਟੇ ਤੋਂ ਹਰਿਆ।
ਬਈ ਬੇਨਤੀ ਆ, ਜਿਹੜੀਆਂ ਕੁਸ਼ਤੀਆਂ ਸਾਡੇ ਕੋਲ ਦੋ ਬਾਕੀ ਨੇ ਉਹਨਾਂ ਤੋਂ ਬਾਅਦ ਬਈ ਇਹ ਪੁਆਇੰਟ ਤੇ ਕੁਸ਼ਤੀ ਹੈ, ਦੱਸਿਓ ਮੈਨੂੰ।
ਨਹੀਂ ਨਹੀਂ, ਹਜੇ ਪੁਆਇੰਟ ਤੇ ਆ।
ਪੁਆਇੰਟ ਤੇ ਠੀਕ ਹੈ, ਪੁਆਇੰਟ ਤੇ ਕੁਸ਼ਤੀ। ਇੱਕ ਪਾਸੇ ਭੋਲਾ ਕਾਸ਼ਨੀ ਅਖਾੜਾ ਧੁਲੇਤਾ।
ਆ ਤਾਂ ਮਹਿੰਦਰ ਗਾਇਕਵਾੜ ਤੇ ਗੌਰਵ ਮਾਛੀਵਾੜਾ, ਇਹਨਾਂ ਚੋਂ ਇਹ ਆ ਜਿੱਤਿਆ।
ਅੱਜ ਦੇ ਛਿੰਝ ਮੇਲੇ 'ਚ ਇੰਦਰ ਟੀਵੀ ਦੇ ਰਾਹੀਂ ਅੱਜ ਦਾ ਛਿੰਝ ਮੇਲਾ ਪੂਰੀ ਦੁਨੀਆ ਦੇ ਵਿੱਚ ਲਾਈਵ ਹੈ, ਬਹੁਤ ਵੱਡਾ ਸਤਿਕਾਰ ਹੈ। ਕੁਸ਼ਤੀਆਂ ਦੋ ਵੱਡੀਆਂ ਚੱਲ ਰਹੀਆਂ ਨੇ, ਮੈਂ ਬੇਨਤੀ ਕਰਾਂ ਵੀ ਭੱਜ ਕੇ ਵਿੱਚ ਆਵੇ ਤਾਲਬ ਪਹਿਲਵਾਨ ਜੀ ਬਾਬਾ ਫਲਾਈ ਤੇ ਦੂਸਰੇ ਪਾਸੇ ਵਿਸ਼ਾਲ ਪਹਿਲਵਾਨ ਜੀ ਰੋਹਤਕ ਵਿੱਚ ਆਵੇ ਅਖਾੜਾ ਬਿਰੜਵਾਲ।
ਉਹਦੇ ਨਾਲ
ਪੰਮੇ ਬਾਈ ਭੇਜੋ ਜਲਦੀ ਨਾਲ ਮੱਲ ਨੂੰ।
ਮਹਿੰਦਰ ਯਾਰ ਗਾਇਕਵਾੜ ਤੇ ਦੂਜਾ।
ਮੈਂ ਬੇਨਤੀ ਕਰਾਂ ਗੌਰਵ ਪਹਿਲਵਾਨ ਜੀ ਮਾਛੀਵਾੜਾ, ਮਹਿੰਦਰ ਪਹਿਲਵਾਨ ਜੀ ਗਾਇਕਵਾੜ ਅਖਾੜਾ ਧੁਲੇਤਾ ਵਿੱਚ ਆਓ। ਅੱਜ ਦੀਆਂ ਵੱਡੀਆਂ ਕੁਸ਼ਤੀਆਂ ਦੀ ਜਿਹੜੀ ਜ਼ਿੰਮੇਵਾਰੀ ਸ਼ੁਰੂ ਹੋਣ ਲੱਗੀ ਹੈ, ਧੰਨਵਾਦ ਕੀਤਾ ਜਾ ਰਿਹਾ ਜਿੰਨੀਆਂ ਵੀ ਸ਼ਖਸੀਅਤਾਂ ਜਿਹੜੀਆਂ ਸਾਡੇ ਦਰਮਿਆਨ ਪੁੱਜੀਆਂ ਨੇ, ਮਾਂ ਖੇਡ ਕਬੱਡੀ ਦੇ ਨਾਲ ਜੁੜੀਆਂ ਹੋਈਆਂ ਨੇ, ਪਹਿਲਵਾਨਾਂ ਦਾ ਬਹੁਤ ਵੱਡਾ ਸਤਿਕਾਰ ਹੈ, ਧੰਨਵਾਦ ਹੈ। ਦੁਨੀਆ ਦੇ ਵੱਡੇ ਮੱਲ, ਮੈਂ ਬੇਨਤੀ ਕਰਾਂ ਭੱਜ ਕੇ ਵਿੱਚ ਆਵੇ ਤਾਲਬ ਪਹਿਲਵਾਨ ਜੀ ਬਾਬਾ ਫਲਾਈ ਤੇ ਦੂਸਰੇ ਪਾਸੇ ਵਿਸ਼ਾਲ ਪਹਿਲਵਾਨ ਜੀ ਰੋਹਤਕ ਅਖਾੜਾ ਬਿਰੜਵਾਲ। ਕਰਮੇ ਬਾਈ ਭੇਜੋ ਜਲਦੀ ਨਾਲ ਮੱਲ ਨੂੰ, ਆਪਾਂ ਵੱਡੀਆਂ ਕੁਸ਼ਤੀਆਂ ਦੇ ਨਾਲ ਜੁੜਨਾ ਹੈ। ਇਹ ਛੋਟਾ ਸੱਦਾਮ ਹੁਸ਼ਿਆਰਪੁਰ ਦੇ ਨਾਲ ਦੂਸਰੇ ਪਾਸੇ ਸਾਹਮਣੇ ਦੇਖਾਂਗੇ ਆਸ਼ੀਸ਼ ਝੱਜਰ ਅਖਾੜਾ ਮਾਮੂਪੁਰ ਦੇ ਦਰਮਿਆਨ ਵੱਡੀ ਕੁਸ਼ਤੀ ਹੈ। ਦੋ ਕੁਸ਼ਤੀਆਂ ਅਖਾੜੇ ਚੱਲ ਰਹੀਆਂ ਨੇ, ਇੱਧਰ ਭੋਲਾ ਧੁਲੇਤੇ ਦੀ ਕੁਸ਼ਤੀ ਤੇ ਕਮਲਜੀਤ ਪਹਿਲਵਾਨ ਦੀ ਕੁਸ਼ਤੀ ਪੁਆਇੰਟ ਦੇ ਆਧਾਰ ਤੇ ਚੱਲ ਰਹੀ ਹੈ ਦੋਨਾਂ ਮੱਲਾਂ ਦੇ ਦਰਮਿਆਨ। ਕਿ ਦੇ ਸਕਦਾ ਤਾਂ ਦੇ ਦੇ ਪਿੱਪਲਾਂ ਵਾਲੀ ਛਾਂ, ਤੂਤਾਂ ਵਾਲੇ ਖੂਹ ਦੇ ਦੇ ਲੋਰੀਆਂ ਦਿੰਦੀ ਮਾਂ, ਟਿੱਪ ਟਿੱਪ ਨੈਣਾਂ ਚੋਂ ਵਹਿੰਦਾ ਖਾਬ ਮੈਨੂੰ ਦੇ ਦੇ, ਰੱਬਾ ਪਹਿਲਾਂ ਵਾਲਾ ਪੰਜਾਬ ਮੈਨੂੰ ਦੇ ਦੇ, ਮੈਨੂੰ ਪਹਿਲਾਂ ਵਾਂਗ ਨਨਕਾਣਾ ਦੇ ਦੇ ਪੰਜਾ ਸਾਹਿਬ ਮੇਰਾ, ਜੇ ਦੇਣ ਲੱਗਾ ਤਾਂ ਖੁੱਲ ਕੇ ਦੇਈਂ ਕਰ ਵੱਡਾ ਜੇਰਾ, ਜਿਨ੍ਹਾਂ ਕਰਕੇ ਨਾਮ ਪੰਜਾਬ ਪਿਆ, ਪੰਜ ਆਬ ਮੈਨੂੰ ਦੇ ਦੇ, ਰੱਬਾ ਪਹਿਲਾਂ ਵਾਲਾ ਪੰਜਾਬ ਮੈਨੂੰ ਦੇ ਦੇ।
ਮਹਿੰਦਰ ਭਾਜੀ ਆ ਜਾਓ ਯਾਰ, ਮਹਿੰਦਰ ਗਾਇਕਵਾੜ ਤੇ ਗੌਰਵ ਮਾਛੀਵਾੜਾ, ਟਲਬ ਫਲਾਈ, ਟਲਬ ਨਾ
ਤਾਲਬ ਨਾਲ ਮੱਲ ਹੈ ਜੀ ਵਿਸ਼ਾਲ ਪਹਿਲਵਾਨ ਜੀ ਰੋਹਤਕ।
ਚਾਰੇ ਪਹਿਲਵਾਨ ਐਂਟਰ ਕਰੋ ਯਾਰ, ਇੰਨਾ ਟਾਈਮ ਨਾ ਲਾਓ, ਸਮਾਂ ਬਹੁਤ ਆਈ ਇਸ ਵੇਲੇ ਸਾਡੀ ਸਮਾਪਤੀ ਹੁੰਦੀ ਹੈ ਹਰੇਕ ਸਾਲ। ਚਾਰੇ ਪਹਿਲਵਾਨ ਮੇਰੀ ਬੇਨਤੀ ਛੇਤੀ ਤੋਂ ਛੇਤੀ ਐਂਟਰ ਕਰ ਜਾਓ ਚਾਰੇ ਪਹਿਲਵਾਨ। ਜੇ ਮਹਿੰਦਰ ਤਿਆਰ ਹੈ ਤਾਂ ਉਧਰ ਗੌਰਵ ਮਾਛੀਵਾੜਾ ਛੇਤੀ ਕਰ ਯਾਰ। ਕਿੱਥੇ ਮਾਛੀਵਾੜਾ ਬੈਠੇ ਕਿੱਥੇ? ਐਦਾਂ ਨਾ ਕਰਿਆ ਕਰੋ ਯਾਰ, ਬਹੁਤ ਦੇਰ ਦਾ ਤੁਹਾਨੂੰ ਅਸੀਂ ਦੁਆ ਕੀਤਾ ਆ। ਗੌਰਵ ਆ ਜਾ ਯਾਰ, ਛੇਤੀ ਕਰ ਮੇਰਾ ਸੋਹਣਾ, ਆ ਜਾ ਆ ਜਾ ਮੇਰਾ ਪੁੱਤ।
ਮਹਿੰਦਰ ਗਾਇਕਵਾੜ ਤੇ ਗੌਰਵ ਮਾਛੀਵਾੜਾ।
ਆਜੋ ਪਹਿਲਵਾਨ ਭਰਾਵਾਂ ਨੂੰ ਬੇਨਤੀ ਹੈ ਵੀ ਭੱਜ ਕੇ ਵਿੱਚ ਆ ਜਾਈਏ। ਇੱਧਰਲੇ ਪਾਸੇ ਵੱਡੀਆਂ ਕੁਸ਼ਤੀਆਂ ਦੀ ਸ਼ੁਰੂਆਤ ਹੈ, ਤਾਲਬ ਵਿੱਚ ਆਵੇ।
ਸਾਨੂੰ ਯਾਦ ਹੈ ਇੱਕ ਵਾਰੀ ਸਾਡੇ ਕੋਲ ਦਿੱਲੀ ਤੋਂ ਪਹਿਲਵਾਨ ਆਇਆ ਸੀ, ਉਹ ਬਿਮਾਰ ਹੋ ਗਿਆ। ਖੜੇ ਬਾਹਰ ਜਾ ਕੇ ਇਹਨੂੰ ਵਿਚਾਰੇ ਨੂੰ ਲੈ ਕੇ ਆਏ ਨੇ, ਸਾਨੂੰ ਜਵਾਬ ਨਹੀਂ ਦਿੱਤਾ, ਉਸ ਵੇਲੇ ਗੱਡੀ 'ਚ ਬਹਿ ਗਿਆ। ਗੌਰਵ ਮਾਛੀਵਾੜਾ ਬਹੁਤ ਠੰਡਾ ਪਹਿਲਵਾਨ ਸੀ, ਵੱਡਿਆਂ ਮੱਲਾਂ ਦੇ ਵਿੱਚ ਅੱਜ ਨਾਮ ਬਣਿਆ। ਥੋੜਾ ਪਹਿਲਾਂ ਢਿੱਲਾ ਜ਼ਰੂਰ ਸੀ, ਲੇਕਿਨ ਅੱਜ ਨਾਮ ਵੱਡਿਆਂ ਮੱਲਾਂ ਦੇ ਵਿੱਚ ਨਾਂ ਆ। ਸੋ ਮਹਿੰਦਰ ਗਾਇਕਵਾੜ ਤੇ ਗੌਰਵ ਮਾਛੀਵਾੜਾ, ਚਾਰੇ ਪਹਿਲਵਾਨ ਐਂਟਰ ਕਰ ਜਾਓ ਮੇਰੇ ਪੁੱਤ।
ਲਓ ਸਾਡੇ ਦਰਮਿਆਨ ਜਿਹੜਾ ਮੱਲ ਵਿਸ਼ਾਲ ਪੁੱਜ ਗਿਆ, ਰੋਹਤਕ ਵਾਲਾ ਅਖਾੜਾ, ਅਖਾੜਾ ਕਰਮਾ ਬਿਰੜਵਾਲ, ਤੇ ਦੂਸਰੇ ਪਾਸੇ ਤਾਲਬ ਪਹਿਲਵਾਨ ਜੀ ਬਾਬਾ ਫਲਾਈ। ਸਾਬੂ ਬਾਜੀ ਕਰਿਓ ਕਿਰਪਾ, ਬਹੁਤ ਵੱਡਾ ਧੰਨਵਾਦ ਹੈ। ਔਰ ਬਾਬਾ ਦੀਪਾ ਜੀ ਫਲਾਈ ਵਾਲਿਆਂ ਦਾ ਬਹੁਤ ਵੱਡਾ ਨਾਮ ਨਾ, ਬਹੁਤ ਵੱਡੀ ਚਰਚਾ, ਬਹੁਤ ਸੋਹਣਾ ਅਖਾੜਾ ਚਲਾਉਂਦੇ ਆ। ਉਹਨਾਂ ਦੇ ਅਖਾੜੇ ਦਾ ਮੱਲ ਇੱਧਰਲੇ ਪਾਸੇ ਪੁਆਇੰਟ ਦੇ ਆਧਾਰ ਤੇ ਜਿਹੜੀਆਂ ਕੁਸ਼ਤੀਆਂ ਚੱਲ ਰਹੀਆਂ ਨੇ, ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਆਜੋ ਮੱਲਾਂ ਨੂੰ ਬੇਨਤੀ ਹੈ ਵੀ ਭੱਜ ਕੇ ਵਿੱਚ, ਕਿ ਜਵਾਨੀ ਵਿੱਚ ਤਿਲਕਦਾ ਪੈਰ ਮਾਰਦਾ, ਗਰੀਬ ਨੂੰ ਸਰਦੀ ਤੇ ਗਰਮੀ ਦਾ ਕਹਿਰ ਮਾਰਦਾ, ਪਿੰਡੋਂ ਦੂਰ ਹੋਵੇ ਤਾਂ ਸ਼ਹਿਰ ਮਾਰਦਾ, ਅੱਧ ਵਿਚਕਾਰੇ ਫਟ ਜਾਏ ਤਾਂ ਟਾਇਰ ਮਾਰਦਾ। ਅੱਜ ਕੱਲ ਜਵਾਨੀ ਨੂੰ ਨਸ਼ੇ ਦਾ ਜ਼ਹਿਰ।
ਹੈਲੋ, ਵਿਸ਼ਾਲ ਪਹੁੰਚ ਗਿਆ ਸਾਡੇ ਕੋਲ। ਆ ਜਾ ਪੁੱਤਰੇ, ਆ ਜਾ। ਚੱਲ ਆ ਜਾ ਪੁੱਤਰੀ ਓਏ। ਵੈਸੇ ਕੁਸ਼ਤੀ ਸਾਡੀ ਮੈਂ ਤੁਹਾਨੂੰ ਸਹੀ ਦੱਸ ਦਵਾਂ, ਜਿਹੜੀ ਟੱਲ ਵਾਲੀ ਰਾਜੂ ਰਈਏਵਾਲ ਨਾਲ ਸੀ ਸਾਡੀ। ਸਾਨੂੰ ਪਹਿਲਵਾਨ ਕੋਈ ਨਾ ਕੋਈ ਹਰ ਸਾਲ ਖਰਾਬ ਕਰ ਦਿੰਦਾ ਆ। ਅਸੀਂ ਜਾ ਕੇ ਦੱਸ ਕੇ ਕਹਿ ਕੇ ਆਈਦਾ ਗੱਡੀ ਤੇ ਦਸ ਵੀਹ ਹਜ਼ਾਰ ਰੁਪਈਆ ਖਰਚੀਦਾ ਵੀ ਸਾਨੂੰ ਅੱਜ ਦੱਸ ਦਿਓ, ਫੇਰ ਨਾ ਖਰਾਬ ਕਰਿਓ। ਲੇਕਿਨ ਸਾਡਾ ਅਸੂਲ ਆ, ਫਿਰ ਅਸੀਂ ਕੱਲ ਨੂੰ ਜਦੋਂ ਬੈਠਣਾ ਨਾ, ਅਸੀਂ ਇਹਨਾਂ ਅਖਾੜਿਆਂ ਨੂੰ ਕੈਂਸਲ ਕਰ ਦੇਦਾ, ਮੁੜ ਕੇ ਫਿਰ ਸੱਦੀ ਦੇ ਵੀ ਹੈ ਨਹੀਂ। ਫਿਰ ਇਸ ਕਰਕੇ ਸਾਡੀ ਬੇਨਤੀ ਆ, ਜੋ ਕਰਨਾ ਹੁੰਦਾ ਉਸ ਵੇਲੇ ਸਾਨੂੰ ਦੱਸ ਦਿਆ ਕਰੋ, ਇੱਥੇ ਆ ਕੇ ਨਾ ਸਾਨੂੰ ਖਰਾਬ ਕਰਿਆ ਕਰੋ। ਉਹ ਤਾਲਬ ਦੇ ਨਾਲ ਕੁਸ਼ਤੀ ਅਸੀਂ ਹੁਣ ਕਰਾਉਣ ਲੱਗੇ ਹਾਂ ਵਿਸ਼ਾਲ ਦੀ। ਇਹ ਇੱਦਾਂ ਨਾ ਕਿਹੋ ਜੀ ਇਹ ਛੋਟਾ ਆਇਆ ਜਾਂ ਥੋੜਾ ਆਇਆ ਜਾਂ ਲਾਮਾ, ਮੁੰਡਾ ਇਹ ਵੀ ਬਹੁਤ ਵਧੀਆ ਹੈ, ਲੇਕਿਨ ਕੁਸ਼ਤੀ ਸਾਡੀ ਰਾਜੂ ਰਈਏਵਾਲ ਨਾਲ ਬੰਨੀ ਅਸੀਂ ਉਹਦੀ ਮੌਕੇ ਤੇ ਆ ਕੇ ਜਵਾਬ ਦਿੱਤਾ, ਅਸੀਂ ਉਹਨੂੰ ਦੱਸਾਂ ਕਰਾਂਗੇ ਉਹਦੇ ਨਾਲ ਇਸ ਗੱਲ ਦਾ ਫੈਸਲਾ ਜਦੋਂ ਵੀ ਹੋਊਗਾ।
ਲਓ ਤਾਲਬ ਪਹਿਲਵਾਨ ਜੀ ਬਾਬਾ ਫਲਾਈ ਵਾਲਾ ਪੁੱਜ ਗਿਆ, ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ।
ਚੱਲ
ਲਓ ਜੀ ਕੁਸ਼ਤੀ,
ਜਿਹੜੀ ਇੱਕ ਮਿੰਟ ਤਾਲਬ ਕਰਾ ਦਿਓ ਜਿਹੜੀ ਰਹਿੰਦੀ ਉਹਨਾਂ ਵਾਲੀ, ਭਾ ਵਾਲੀ ਰਹਿੰਦੀ ਹੋਣੀ। ਭਾਜੀ ਤੁਹਾਡੇ ਵਾਲੀ ਰਹਿੰਦੀ ਆ, ਆ ਜਾਓ।
ਆਹ ਕੁਸ਼ਤੀ ਜਿਹੜੀ ਸ਼ੁਰੂ ਹੋਣ ਲੱਗੀ ਹੈ ਸਰਦਾਰ ਗੁਰਪਾਲ ਸਿੰਘ ਜੀ ਚੌਧਰੀ ਸਾਹਿਬ ਉਹਨਾਂ ਦੇ ਪਰਿਵਾਰ ਵੱਲੋਂ, ਲਾਡੀ ਬੈਂਸ ਜੱਸਾ ਬੈਂਸ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਕੁਸ਼ਤੀ ਹੈ। ਮੈਂ ਬੇਨਤੀ ਕਰਾਂ ਗੁਰਪਾਲ ਸਿੰਘ ਜੀ ਹੋਇਓ ਨਾਲ ਕਰਾਈਏ ਫੋਟੋ ਆਪਾਂ। ਧੰਨਵਾਦ ਕੀਤਾ ਜਾ ਰਿਹਾ ਸਾਰੀਆਂ ਸ਼ਖਸੀਅਤਾਂ ਦਾ ਜਿਨ੍ਹਾਂ ਵੱਲੋਂ ਬਹੁਤ ਵੱਡਾ ਉਪਰਾਲਾ ਹੈ।
ਚਲੋ
ਮੈਂ ਬੇਨਤੀ ਕਰਾਂ ਨੇਕਾ ਜੀ ਮੈਰੀਪੁਰ, ਬਲਵਿੰਦਰ ਜੱਟਾ ਜੀ ਆਓ ਸਾਰੇ ਵੀਰ ਨਾਲ, ਦੇਵ ਖਹਿੜਾ ਜੀ ਕਬੱਡੀ ਖਿਡਾਰੀ, ਰਣਧੀਰ ਸਿੰਘ ਜੀ ਧੀਰਾ ਕਬੱਡੀ ਖਿਡਾਰੀ, ਜਗਦੀਪ ਬੰਜ ਜੀ, ਬਲਵਿੰਦਰ ਚੱਠਾ ਜੀ ਯੂਕੇ, ਹਰ ਸੁਰਜੀਤ ਸਰਪੰਚ ਕਬੱਡੀ ਖਿਡਾਰੀ, ਲੈਂਬਰ ਸਿੰਘ ਜੀ ਪਹਿਲਵਾਨ, ਕੁਲਵੰਤ ਸਿੰਘ ਜੀ ਵੇਟ ਲੈਫਟਰ, ਸਾਰੇ ਵੀਰ ਆ ਜਾਣ ਨਾਲ ਤੇ ਸੋਨੂ ਭਾਜੀ ਹੋ ਜਾਓ ਨਾਲ ਤੁਸੀਂ ਵੀ।
ਆਏ ਕਮਲਜੀਤ ਜੇਤੂ ਜਾਵੇ ਨੰਬਰਾਂ ਦੇ ਵਿੱਚ। ਉਹ ਯਾਰ ਬਾਹਰ
ਇਹ ਸਰਦਾਰ ਗੁਰਪਾਲ ਸਿੰਘ ਜੀ ਬੈਂਸ ਉਹਨਾਂ ਦੇ ਪਰਿਵਾਰ ਵੱਲੋਂ ਜਿਹੜੀ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ ਹੈ। ਰੁਸਤਮਾਂ ਦੇ ਦਰਸ਼ਨ ਸਮੁੱਚੇ ਨਗਰ ਬੈਂਸਾਂ ਦੀ ਧਰਤੀ ਦੇ ਵਿੱਚ ਹੋਏ ਹੈ। ਸਟੇਜ ਤੇ ਬੈਠੀ ਹੋਈ ਇਕੱਲੀ ਇਕੱਲੀ ਸ਼ਖਸੀਅਤ ਦਾ ਦਿਲੋਂ ਧੰਨਵਾਦ ਹੈ, ਵੱਡੇ ਸਤਿਕਾਰ ਹੈ। ਆਓ ਸਾਹਮਣੇ ਦੇਖਾਂਗੇ ਕਿ ਯਾਦਗਾਰੀਆਂ ਤਸਵੀਰਾਂ ਜਿਹੜੀਆਂ ਹੋ ਰਹੀਆਂ ਨੇ। ਇਧਰ ਸੱਦਾਮ ਹੈ, ਨਾਲ ਦੂਸਰੇ ਪਾਸੇ ਮੱਲ ਦੇਖਾਂਗੇ ਇਸ ਵੇਲੇ ਅਸ਼ੀਸ਼ ਝੱਜਰ ਅਖਾੜਾ ਮਾਮੂਪੁਰ ਦੇ ਦਰਮਿਆਨ ਬੜੇ ਟੌਪ ਦੀ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ ਹੈ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਹੈ। ਦੋ ਕੁਸ਼ਤੀਆਂ ਅਖਾੜੇ ਦੇ ਵਿੱਚ ਚੱਲ ਰਹੀਆਂ ਨੇ, ਪਰ ਇਧਰਲੇ ਪਾਸੇ ਵੱਡੀਆਂ ਕੁਸ਼ਤੀਆਂ ਦੇ ਨਾਲ ਸਾਂਝੀਆਂ ਤਸਵੀਰਾਂ ਹੋ ਰਹੀਆਂ ਨੇ ਸਾਡੇ ਨਗਰ ਦੀਆਂ ਸ਼ਖਸੀਅਤਾਂ ਦੇ ਨਾਲ ਕਿ ਉਹ ਘਰ ਅਗਾਂਹ ਨਾ ਵਧੇ ਸੰਧੂਆ ਜਿੱਥੇ ਨਿੱਕੇ ਨਿਆਣਿਆਂ ਦੀ ਚੱਲੇ ਮਰਜ਼ੀ, ਖੇਤੀ ਵਾਲੇ ਕੰਮ 'ਚ ਕੀ ਤਰੱਕੀ ਕਰੂ ਜਿਹੜਾ ਜੱਟ ਧੁੱਪ ਤੋਂ ਮੰਨੇ ਅਲਰਜੀ। ਦੇਖਿਓ ਇੱਕ ਦਿਨ ਪੀ ਕੇ ਹੀ ਮਰੂਗਾ ਭੱਠੀ ਲੱਗ ਜਿਹੜਾ ਘਰੇ ਨਿੱਤ ਕੱਢਦਾ, ਕਾਮਯਾਬ ਹੁੰਦਾ ਨਹੀਂ ਦੁਕਾਨਦਾਰੀ 'ਚ, ਸੂਰਜ ਚੜੇ ਤੋਂ ਜਿਹੜਾ ਜੁੱਲੀ ਛੱਡਦਾ।
ਅਸੀਂ ਕਰਾਉਂਦੇ ਆ, ਫਿਰ ਪਹਿਲਾਂ ਕਰਾਈ ਨਹੀਂ, ਫਿਰ ਉਹ ਛੁੜੀਆਂ ਕਰਾਤੀਆਂ ਯਾਰ, ਪਹਿਲਾਂ ਉੱਦਾਂ ਕਰਾਤੀਆਂ। ਉਹ ਬੋਲਣ ਵਾਲੇ ਬੰਦੇ ਨੂੰ ਚਾਹੀਦਾ ਇਹਨੂੰ।
ਬਹੁਤ ਬਹੁਤ ਸਤਿਕਾਰ। ਕੁਸ਼ਤੀਆਂ ਸਿਰੇ ਦੀਆਂ ਦੋ ਕੁਸ਼ਤੀਆਂ ਨੇ।
ਭਾਜੀ ਉਹ ਮੁਬਾਰਕਪੁਰ ਵਾਲੇ ਭਾਜੀ ਨੂੰ ਭੇਜਿਓ ਯਾਰ, ਉਹ ਮੁਬਾਰਕਪੁਰ ਵਾਲੇ ਭਾਜੀ ਆਇਓ ਯਾਰ, ਆ ਜਾਓ ਆ ਜਾਓ, ਸਾਰਿਆਂ ਦੀ ਕਰਾ ਦਿਓ, ਇੱਕ ਨਾ ਗੱਲ ਮੁੱਕ ਗਈ।
ਨਿੱਕੇ ਬਾਜੀ ਸੰਜੇ ਵਾਲੀ ਪਰਚੀ ਤੁਹਾਡੇ ਕੋਲ ਹੈ? ਨਿੱਕੇ ਬਾਜੀ ਸੰਜੇ ਵਾਲੀ ਪਰਚੀ ਤੁਹਾਡੇ ਕੋਲ ਹੈ?
ਹਾਂ
ਸੰਜੇ ਵਾਲੀ ਪਹਿਲੀ ਪਰਚੀ ਜਿਹੜੀ ਸੀ ਹੈਗੀ ਹੈ।
ਆ ਲੈਣ ਦਿਓ, ਚੱਲ ਉਹਨਾਂ ਨੂੰ ਆਉਂਦੇ ਕੋਈ ਆ, ਕੋਈ ਨਹੀਂ ਆ ਲੈਣ ਦਿਓ।
ਚਲੋ ਫੋਟੋ ਖਿੱਚੋ ਜਾਂਦੇ ਉਹ ਵੀ ਆ ਜਾਂਦੇ।
ਉਹ ਯਾਰ ਆਹੋ ਨਹੀਂ ਉਹਨੂੰ ਆ ਲੈਂਦੇ।
ਦੋ ਲੈ ਕੇ ਆਈ ਭੱਲੇ, ਭੱਲੇ ਦੋ ਲੈ ਕੇ ਆ, ਭੱਜ ਕੇ ਦੂਜਾ ਵੀ ਲਿਆ। ਆ ਫੜਾ ਜਾ ਮੇਰੇ ਕੋਲ, ਇੱਕ ਹੋਰ ਲਿਆ, ਹੈਂ ਦੋ ਲਿਆ। ਆ ਜਾ ਆ ਜਾ ਮੇਰਾ ਪੁੱਤ। ਉਹ ਭਾਜੀ ਆ ਜਾ, ਮੁਬਾਰਕਪੁਰ ਵਾਲੇ ਭਾਜੀ ਆ ਜਾਓ ਆ ਜਾਓ। ਆ ਲੈ ਫੜ। ਉਹ ਮੱਖਣ ਮੇਜਰਾ ਉਰੇ, ਮੇਜਰਾ ਆ ਜਾ ਉਰੇ। ਇਹ ਕੁਸ਼ਤੀ ਸਾਡੇ ਗੁਰਵਿੰਦਰ ਸਿੰਘ ਲੰਬਰਦਾਰ ਹੋਣਾ ਵੱਲੋਂ ਸੀ ਸਾਰੇ। ਅਸੀਂ ਪਹਿਲਾਂ ਯਾਰ ਦੋ ਕੁਸ਼ਤੀਆਂ ਉੱਦਾਂ ਕਰਾਤੀਆਂ, ਉਦੋਂ ਕਹਿੰਦੇ ਅਸੀਂ ਆਉਣਾ ਨਹੀਂ ਕਿਸੇ ਨੇ ਵੀ, ਅਸੀਂ ਜ਼ੋਰ ਲਾ ਹਟੇ, ਉਸ ਵੇਲੇ ਸਾਰਿਆਂ ਨੂੰ ਹਾਕਾ ਮਾਰ ਹਟੇ ਯਾਰ। ਆ ਜਾਓ ਭਾਜੀ, ਆ ਵੀ ਦੇ ਹਰਪਿੰਦਰ, ਆ ਵੀ ਫੜਾ। ਸਾਨੂੰ ਤੁਸੀਂ ਇੰਨੀ ਮਾਇਆ ਦਿੱਤੀ ਆ, ਇਹ ਨਹੀਂ ਗੱਲ ਹੈ। ਚਲੋ ਚਲੋ ਫੋਟੋ ਭਾਜੀ। ਮਹਿੰਦਰ ਮਾਰ ਜਾ ਪੁੱਤ, ਲੈਣ ਚ ਏਦਾਂ ਆ ਜਾਓ ਪੁੱਤ, ਆ ਜਾਓ। ਇਹ ਦੋ ਦੋ ਕੁਸ਼ਤੀਆਂ ਮੈਂ ਸਾਡੇ ਦੋ ਕੁਸ਼ਤੀਆਂ ਦੇ ਪੈਸੇ ਸੀ ਸਾਡੇ ਕੋਲ। ਹੁਣ ਕੁਸ਼ਤੀਆਂ ਸਾਡੇ ਕੋਲ ਇਹ ਦੋ ਘੱਟ ਗਈਆਂ, ਨਹੀਂ ਤਾਂ ਸੱਤ ਕੁਸ਼ਤੀਆਂ ਸੀ ਸਾਡੇ ਕੋਲ। ਸੋ ਇਸ ਕਰਕੇ ਸਾਰਿਆਂ ਦੀ ਮਾਫੀ ਚਾਹੁੰਦੇ ਹਾਂ ਅਸੀਂ। ਆਹੋ ਚਲੋ, ਪਹਿਲਾਂ ਦੋ ਕੁਸ਼ਤੀਆਂ ਜਦੋਂ ਕਰਾਈਆਂ, ਮਾਈ ਬਾਜਾ ਮਾਰ ਹਟ, ਕਹਿੰਦੇ ਬਿਨਾਂ ਫੋਟੋ ਤੋਂ ਕਰਾ ਦਿਓ, ਇੱਦਾਂ ਚਲਾ ਦਿਓ। ਚਲੋ ਬਈ ਪੁੱਤਰਾ ਕੋਈ ਗੱਲ ਨਹੀਂ। ਉਹ ਨਾ ਨਾ ਕੋਈ ਨਹੀਂ ਯਾਰ, ਚੰਗਾ ਭਾਈ। ਚਲੋ ਲੈ ਬਈ ਆ ਜਾ ਪੁੱਤ, ਇੱਥੇ ਆ ਜਾਓ। ਮਹਿੰਦਰ ਖੋਲ ਲਾ ਆਪਣਾ, ਖੋਲੋ ਖੋਲੋ, ਲੱਗੋ ਰੈਫਰੀ ਲਾ ਕੇ ਦੋਏ ਕਰਾ ਦਿਓ ਤੁਸੀਂ। ਹੈਗਾ ਬੰਦਾ ਮੈਂ ਫੜਾਇਆ ਮੈਂ ਹੈ। ਮਹਿੰਦਰ ਉਹਦਾ ਪਿੰਡ ਤੁਹਾਡਾ ਕਿਹੜਾ? ਗਾਇਕਵਾੜ ਪਿੰਡ ਖਾਸ ਹੀ ਆ। ਕਿਹੜੇ ਜ਼ਿਲ੍ਹੇ 'ਚ ਪੈਂਦਾ ਹੈ? ਮੁੰਨੇ ਵਿੱਚ। ਅੱਛਾ ਯੂਪੀ ਆ
ਲਓ ਵੱਡੀਆਂ ਕੁਸ਼ਤੀਆਂ ਦੀ ਸ਼ੁਰੂਆਤ ਜਿਹੜੀ ਹੋਈ ਹੈ ਇਸ ਵੇਲੇ ਝੰਡੀ ਦੇ ਵੱਡੇ ਮੱਲ ਪੁੱਜੇ ਆ। ਇਧਰਲੇ ਪਾਸੇ ਤਾਲਬ, ਉੱਪਰਲੇ ਪਾਸੇ ਆ।
ਬਈ। ਹਾਂਜੀ ਹਾਂਜੀ
ਇਧਰਲੇ ਪਾਸੇ ਕਹਿੰਦੇ ਛੋਟਾ ਸੁਦਾਮ ਹੁਸ਼ਿਆਰਪੁਰ।
ਗੌਰਵ, ਗੌਰਵ ਆ ਜਾ ਪੁੱਤ, ਆ ਜਾ ਬਈ। ਚਲੋ ਇੱਥੇ ਆ ਜਾਓ। ਰੈਫਰੀ ਸਾਡੇ ਚਾਚਾ ਜੀ ਸਰਦਾਰ ਸੁਰਿੰਦਰ ਸਿੰਘ ਢਿੱਲੋਂ ਕਰਨਗੇ। ਆਪਣੇ ਸਮੇਂ ਦੇ ਵੱਡੇ ਪਲੇਅਰਾਂ ਦੇ ਵਿੱਚ ਨਾਂ ਰਿਹਾ, ਇੰਗਲੈਂਡ ਦੀ ਧਰਤੀ ਤੇ ਕਬੱਡੀ ਖੇਲੀ ਆ, ਸਾਰੀ ਸੂਝ ਰੱਖਦੇ ਆ। ਸੋ ਮੈਂ ਗੁਰਬਾਲ ਸਿੰਘ ਬਾਜੀ ਤੇ ਮੀਕੇ, ਇਹਨਾਂ ਦਾ ਕਿੰਨਾ ਟਾਈਮ ਰਹਿੰਦਾ ਬਈ? ਅੱਛਾ, ਅੱਜ ਪਿਛਲੇ ਸਾਲ ਸਾਡੀ ਇੱਕੋ ਹੀ ਕੁਸ਼ਤੀ ਨਾਲ ਛਿੰਝ ਬਣਾਤੀ ਸੀ, ਉਮੇਸ਼ ਮਥਰਾ ਤੇ ਜੱਸਾ ਪੱਟੀ ਸੀ। ਆ ਸਾਡੀ ਸੰਜੂ ਵਾਲੀ ਕੁਸ਼ਤੀ ਵਧੀਆ ਵੈਸੇ ਹੋ ਗਈ ਯਾਰ, ਪਰ ਕਮਲਜੀਤ ਵੀ ਜੇਤੂ ਰਿਹਾ।
ਲਓ ਇਧਰਲੇ ਪਾਸੇ ਤਾਲਬ ਪਹਿਲਵਾਨ ਜੀ ਬਾਬਾ ਫਲਾਈ ਉੱਪਰਲੇ ਪਾਸੇ ਹੈ, ਨਾਲ ਵਿਸ਼ਾਲ ਪਹਿਲਵਾਨ ਜੀ ਰੋਹਤਕ ਅਖਾੜਾ ਬਿਰੜਵਾਲ ਦੇ ਦਰਮਿਆਨ ਕੁਸ਼ਤੀ ਹੈ। ਉਧਰ ਛੋਟਾ ਸੁਦਾਮ ਹੁਸ਼ਿਆਰਪੁਰ ਤੇ ਨਾਲ ਅਸ਼ੀਸ਼ ਝੱਜਰ ਅਖਾੜਾ ਮਾਮੂਪੁਰ ਦੇ ਦਰਮਿਆਨ ਕੁਸ਼ਤੀ, ਕੁਝ ਕੁ ਪਲ ਬਾਕੀ ਰਹਿ ਗਏ ਹੈ।
ਬਾਕੀ ਬੰਦੇ ਵਿਹਲੇ ਸਾਰੇ ਬੈਠ ਜਾਓ, ਜਿਹੜੇ ਬੰਦੇ ਕੁਸ਼ਤੀ ਨਹੀਂ ਦੇਖਦੇ ਨਾ ਉਹ ਸਾਰੇ।
ਆਹ ਤਾੜੀ ਮਾਰ ਦੋ ਜ਼ੋਰਦਾਰ ਚੱਲਦੀ ਕੁਸ਼ਤੀ ਦੇ ਵਿੱਚ। ਆਓ ਤਾਲਬ ਪਹਿਲਵਾਨ ਜੀ ਬਾਬਾ ਫਲਾਈ ਜੇਤੂ ਰਿਹਾ, ਤਾੜੀ ਮਾਰ ਦੋ ਜ਼ੋਰਦਾਰ।
ਪਤਾ ਸੀ ਸਾਨੂੰ ਐਸਾ ਬਹੁਤਾ ਮੇਲ ਹੈ, ਅਸੀਂ ਕਹਦੇ ਜੋ ਮਰਜ਼ੀ।
ਆ ਇਧਰਲੇ ਪਾਸੇ।